ਬਰਥਡੇ ਬੁਆਏ ਆ ਗਏ ਵੀ, ਬਰਥਡੇ ਬੁਆਏ। ਯਾਰ ਡੈਡੀ ਤੇਰੇ ਦਾ ਜਨਮ ਦਿਨ ਹੈ, ਕਹਿੰਦਾ ਕੀ ਲਿਖਾਈਏ।
ਕੀ ਲਿਖਾਈਏ?
ਤੂੰ ਤਾਂ ਐਂ ਚੱਕ ਲੈ ਮੈਂ ਗੱਡੀਆਂ ਸ਼ਿਕਾਰ ਲੱਗਣਾ ਹੁੰਦਾ, ਡੋਲੀ ਵਾਲੀਆਂ ਵੀ ਸੀਜ਼ਨ ਆ ਗਿਆ ਹੁਣ ਜਨਵਰੀ ਫਰਵਰੀ ਦਾ। ਇਹ ਕਰੋ, ਉਹ ਪਾਠ ਕਰੋ, ਮਗਰ ਬੈਠੀਆਂ ਤੁਸੀਂ ਜੇ ਸਹੀ ਸਲਾਮਤ ਜਾਣਾ।
ਆੜੀ ਆ ਗਏ ਉਹਦੇ।
ਏਦਾਂ ਨਹੀਂ, ਮੈਂ ਲੈ ਕੇ ਜਾਊਂ ਤੈਨੂੰ।
ਇਹਨੇ ਛੱਡ ਦੇਣਾ ਤੁਹਾਨੂੰ। ਹਾਂ, ਉਹਦੇ ਉਹਨੇ ਨਹੀਂ, ਉਹਨੇ ਨਹੀਂ ਜਾਣਾ, ਉਹਦੇ ਤਾਂ ਆੜੀ ਆ ਗਏ ਯਾਰ।
ਇਹਦਾ ਆੜੀ ਨੇ।
ਉਹਦਾ ਸਾਈਕਲਿੰਗ ਕਰ ਚੱਲਿਆ ਹੁਣ, ਉਹਦਾ ਸਾਈਕਲਿੰਗ ਕਰ ਚੱਲਿਆ।
ਹਾਂ, ਉਹਦਾ ਸਾਈਕਲਿੰਗ। ਹਾਂ, ਉਹਦੀ ਉਹਦੀ ਸਾਈਕਲ ਤਾਂ ਉਹ ਖੜੀ ਆ, ਦੇਖ ਲੈ ਉਹ ਏਡੀ ਚੌੜੀ।
ਹਾਂ, ਸਹੀ ਗੱਲ ਆ। ਉਹ ਤੇ ਚੱਕਣੀ ਉਹਦੇ ਵੱਡੇ ਟਾਇਰਾਂ ਵਾਲੀ, ਵੱਡੇ ਟਾਇਰਾਂ ਵਾਲੀ ਸਾਈਕਲ ਚੱਕਣੀ ਉਹਨੇ।
ਹਾਂ ਹਾਂ, ਉਹ
ਚਲੋ ਕਰਾ, ਮੈਂ ਤੇ ਜੋਤੇ ਆ ਕੇ ਮਗਰ ਤੁਹਾਡੇ। ਬੋਲਿਆ ਵਾਹਿਗੁਰੂ ਕਿਉਂ ਨੰਨੀ? ਜਪਿਆ ਵਾਹਿਗੁਰੂ ਦਾ ਨਾਂ?
ਪੂਰਾ ਟਾਈਮ।
ਵਾਹ ਠੀਕ ਆ, ਤਾਂ ਹੀ ਡੀਮਾਰਟ ਆ ਗਈ ਤੂੰ ਛੇਤੀ। ਆ ਜਾਓ ਸਰ, ਆ ਜਾਓ, ਆ ਜਾਓ, ਆ ਜਾਓ ਮਕੈਨਿਕ ਜੀ, ਆ ਜਾਓ। ਆਪ ਚੱਲ ਗਏ ਆਪਾਂ। ਅੱਛਾ, ਲਾਈਟਾਂ ਦਿਖਾ ਰਹੇ ਹੋ ਤੁਸੀਂ ਵੀ ਇਹਦੇ ਨਵੀਆਂ ਲਵਾਈਆਂ ਲੱਗਦੀਆਂ।
ਬਸ ਲੋਕ ਤਾਂ ਲੱਗ ਜਾਂਦੀਆਂ ਇਹਨੂੰ।
ਉਹੀ ਉਹ
Indore ਆਕੇ ਵੀ ਲੁਧਿਆਣੇ ਵਾਲੀਆਂ ਹਰਕਤਾਂ ਨਹੀਂ ਛੱਡੀਆਂ। ਆਉਂਦੇ ਕੋਈ ਸ਼ੋਪਿੰਗਾਂ? ਇਹ ਇਹ ਡੀਮਾਰਟ ਵੱਡਾ
ਮੈਨੂੰ ਲੱਗਦਾ ਥੋੜਾ ਜਿਹਾ।
ਆ। ਹੌਲੀ ਹੋ ਜਾ, ਬਾਹਲੀ ਰਫਤਾਰ ਫੜ ਗਈ। ਉਹ ਯਾਰ ਐਂ ਤਾਂ ਖਾਣ ਪੀਣ ਦਾ ਲੈਣਾ।
ਨਹੀਂ, ਮੈਂ ਦੇਖ ਰਹੀ ਹਾਂ ਫਲਾਵਰ ਕਿੰਨੇ ਸੋਹਣੇ ਆ।
ਤੂੰ ਤਾਂ ਐਂ ਚੱਕ ਲੈ ਮੈਂ ਗੱਡੀਆਂ ਸ਼ਿਕਾਰ ਲੱਗਣਾ ਹੁੰਦਾ, ਡੋਲੀ ਵਾਲੀਆਂ ਵੀ ਸੀਜ਼ਨ ਆ ਗਿਆ ਹੁਣ ਜਨਵਰੀ ਫਰਵਰੀ ਦਾ।
ਮਾਮੀ ਖਾਣ ਵਾਲੇ ਸਮਾਨ ਨੂੰ ਛੱਡ ਕੇ ਸਾਰਿਆਂ ਤੇ ਪਈ ਹੈ।
ਹੂੰ, ਉਹਨੂੰ ਭਾਂਡਿਆਂ ਟੀਂਡਿਆਂ ਦੀ ਪੈ ਜਾਂਦੀ, ਨਾਲ ਸਾਰੇ ਹੈਗੇ ਆ।
ਦੇਖਣ ਚ ਕੀ ਹੱਜ ਜਾਣਾ ਵੀ ਘੁੰਮਦੀ।
ਬਸ ਦੇਖ ਲੈ, ਚਲੋਗਾ। ਹਾਂ
ਹਾਂ, ਇਹ ਤਾਂ ਸਾਡੇ ਵੀ ਪਈਆਂ ਸੀ ਡੀਮਾਰਟ। ਕਿੰਨਾ ਸੌਫਟ ਆ ਹਨਾ,
ਹੂੰ, ਕਦੇ ਛੱਡ ਵੀ ਦਿਆ ਕਰ ਕੁਛ
ਡਿਜ਼ਾਈਨ ਸੋਹਣੇ
ਉਧਰੋਂ।
ਹਾਲੇ ਤੱਕ ਮਾਮੀ ਆਪਾਂ ਖਾਣ ਵਾਲੇ ਸਟੇਸ਼ਨ ਤੇ ਨਹੀਂ ਗਏ ਹੈ।
ਗਏ ਨਹੀਂ
ਅਸੀਂ ਤਾਂ ਲੈ ਲੈਣਾ ਖਾਣ ਵਾਲਾ ਉਹ ਦੇ, ਅਸੀਂ ਤਾਂ ਇਕੱਠਾ ਕਰ ਲਿਆ ਤੁਹਾਡਾ ਵੀ,
ਲੈ ਲੈ ਵੀ ਲਿਆ।
ਯਾਰ।
ਤੁਹਾਡਾ ਵੀ ਲੈ ਲਿਆ ਨਾਲ ਹੀ।
ਅਸੀਂ ਨਹੀਂ, ਉਹ ਅਸੀਂ ਤਾਂ ਲੈਣਾ और कड़ी अपन को हाथ में पकड़ के लेना।
ਤੇਰਾ ਤਾਂ ਬਣਦਾ ਤਲਿਆ ਵਿਆ। ਇੱਥੇ ਲਿਫਾਫਾ ਨਹੀਂ ਮਿਲਦਾ, ਆਪੋ ਆਪਣੇ ਦੋ ਦੋ ਲਿਫਾਫੇ ਕੱਢ ਕੇ ਹੱਥਾਂ 'ਚ।
ਕੋਈ ਨਾ, ਆਪਾਂ ਕੋਟੀ ਇੱਕ ਲਾ ਲਾਂਗੇ। ਇੱਕ ਅਸੀਂ ਚੀਜ਼ ਦੇਖ ਕੇ ਆਇਆ ਜਦੋਂ ਹੱਥ ਦੇ
ਆ ਐਨਕਾਂ ਲਾ ਯਾਰ, ਇਹ ਵਰਸਾਚੇ ਪਈਆਂ
ਨਾ ਬੱਚਿਆਂ ਵਾਲੀਆਂ।
ਆ ਲਾ। ਕਿਉਂ ਦੇਖਿਆ
ਆ ਕਿਉਂ?
ਅਰੇ ਉਹ ਨਾ ਨੱਕ ਤੇ ਟੈਗ ਲਿਆ ਤਾਂ ਮੇਰੇ।
ਜ਼ਬਰਦਸਤ
ਮੈਂ ਤਾਂ ਉਹ ਸ਼ਾਪ ਤੇ ਜਾਊਂਗੀ, ਉਹ ਮਲਕੀਤ ਪਾਪਾ ਵਾਲੀ ਤੇ।
ਜ਼ਬਰ। ਅੱਛਾ, ਮਲਕੀਤ ਪਾਪਾ ਨੇ ਸ਼ੌਪ ਕਰ ਲਈ ਐਨਕਾਂ ਦੀ ਹੈ? ਹੈ ਨਹੀਂ ਹਾਂ, ਮੈਂ ਬਤਾਇਆ ਹੀ ਨਹੀਂ ਯਾਰ। ਪਾਰਟੀ ਹੋ ਗਈ ਫਿਰ ਤਾਂ, ਪਾਰਟੀ ਹੋ ਗਈ ਬਈ ਇਹਨਾਂ ਨੂੰ ਮੈਂ ਪਾਰਟੀ ਹੋ ਗਿਆ। ਜੋਤੇ, ਤੁਸੀਂ ਦੁਕਾਨ ਖੋਲ ਲਈ ਆ ਸਨ ਗਲਾਸਸ ਦੀ?
ਨਹੀਂ ਤਾਂ।
ਆ ਦੇ ਕਹੀ ਜਾਂਦੀ ਆ, ਆ
कौन सी सनग्लासेस ਨਹੀਂ?
ਆ ਮੇਰੇ ਕੋਲ ਆ ਨਾ ਸੇਮ।
ਆ ਦੇ ਕਹਿੰਦੀ ਦੁਕਾਨ ਖੋਲੀ ਆ ਮਲਕੀਤ ਵੀਰੇ ਨੇ।
कौन सी ਸਨਗਲਾਸਸ?
ਲਓ ਜੀ, ਇੱਕ ਲੱਭ ਲੈਣ ਜੀ।
ਆ ਮੈਂ ਕਿਚਨ ਵਾਸਤੇ ਦੇਖਿਆ ਹਨਾ ਨੰਨੀਆ, ਸੋਹਣਾ ਸੀ ਨਾ।
ਐਂ ਕਰ ਫਿਰ ਹੁਣੇ ਹੀ ਲੈ ਚੱਲ, ਇਹ ਕੀ ਪਤਾ ਵਿਕ ਜਾਣ ਉਦੋਂ ਨੂੰ।
ਸੁਮਨ ਲਫਾਫਾ ਨਹੀਂ, ਕੋਈ ਨਾ, ਜਾਂਦੇ ਹੋਏ।
ਹੈ ਤਾਂ ਸੋਹਣੇ ਆ, ਹੈ ਸੋਹਣੇ ਆ ਨਾ ਦੀਦਾਰ ਸਿੰਘ?
ਆ ਮੈਨੂੰ ਬਹੁਤ ਸੋਹਣਾ ਮੈਟ ਲੱਗਿਆ
ਤੈਨੂੰ ਲੱਭੀ ਜਾਂਦੇ ਸੀ ਕਿੱਥੇ ਨਾ ਗਏ।
ਮੈਂ ਦੇਖਦਾ।
ਇੰਦਰ। ਇੱਕ ਆ ਦੇਖੀ, ਇਹ ਕਿਚਨ ਵਾਸਤੇ ਗੱਲਾਂ।
ਤੁਰ ਕੇ ਤਾਂ ਦੇਖਣ ਦੇ, ਮੈਂ ਵੀ ਅੰਦਰ ਹੀ ਫੜਿਆ ਰੱਖਿਆ। ਨਹੀਂ, ਇਹਦਾ ਫਾਇਦਾ ਕੀ ਆ?
ਇੱਕ ਆ ਆ ਰੂਮਾਂ 'ਚ ਰੱਖਣ ਨੂੰ ਸਾਰਿਆਂ 'ਚ, ਬੈੱਡ ਦੇ ਮੂੰਹ।
ਮੈਂ ਕੀ ਪਤਾ ਇਹਦਾ ਕੀ ਫਾਇਦਾ?
ਇਹ ਤਾਂ ਰਨਰ ਨੇ।
ਭੱਜਣ ਲੱਗਣਾ ਰਸੋਈ 'ਚ।
ਹੈਂ?
ਇੱਕ ਆ ਬੜਾ ਸੋਹਣਾ ਪੀਸ ਸੀ ਯਾਰ।
ਮੈਂ ਮਾਮੇ ਪਹਿਲੀ ਵਾਰ ਸੁਣਾ।
ਉਹ ਵਾਹ ਜੀ ਵਾਹ, ਲੈ ਦਿਖਾਉਣ ਲੱਗ ਗਈ। ਕਿਉਂ ਸੋਹਣਾ ਇੱਥੇ ਲਾ ਦਈਏ ਤੈਨੂੰ ਸੇਲਜ਼ਮੈਨ ਤੇ ਹੈ।
ਆ ਦੇਖਿਓ, ਆ ਕਿੱਦਾਂ ਚੱਲ ਕੇ ਮਾੜਾ ਜਿਹਾ ਦੇਖਿਓ ਅੰਦਰ।
ਇਹ ਪਹਿਲਾਂ ਹੁੰਦਾ ਇਹਦਾ ਉਹ ਆ, ਇਹਨਾਂ ਦਾ ਪੋਚਾ ਲਾਉਂਦੇ ਹੁੰਦੇ ਆ ਹਨਾ ਵੀ, ਪੋਚੇ ਵਾਲਾ ਆ ਤਾਂ ਮੁਰਮਰੇ ਜੀ।
ਆਹਾ, ਹਾਂ, ਇਹ ਆਪਾਂ ਮੁੜਦੇ ਹੋਏ ਨੰਨੀ ਯਾਦ ਰੱਖਿਓ ਆਪਾਂ ਚੀਜ਼ਾਂ ਲਿਆ।
ਰਾਜਾ ਬੇਟਾ ਇਹਨੂੰ ਚੱਕ ਕੇ ਉੱਤੇ ਰੱਖੋ, ਨਹੀਂ ਥੱਲੇ ਆਉਣਗੇ।
ਓਏ, ਉਹ ਨੰਨੀ ਕਹਿੰਦੀ ਆਪੇ ਰੱਖ ਦਿੰਦੇ ਹੁੰਦੇ ਨੇ।
ਹਾਏ ਹਾਏ, ਕੋਈ ਨਾ, ਜਦੋਂ ਬਾਹਰ ਜਾ ਕੇ ਐਂ ਕੰਮ ਕਰਨਾ ਪਿਆ ਨਾ ਤੁਹਾਨੂੰ ਫੇਰ ਪਤਾ ਲੱਗੂਗਾ, ਫੇਰ ਪਤਾ ਲੱਗੂ ਜਦੋਂ ਬਾਹਰ ਜਾ ਕੇ ਤੁਹਾਨੂੰ ਐਂ ਕੰਮ
ਆਪੇ ਰੱਖ ਦਿੰਦੇ। ਰੱਖਣਗੇ।
ਮੈਂ ਨੰਨੀ ਮੂਹਰੇ ਕਰ ਦੇਣੇ।
ਕਰਨਾ ਪਿਆ। ਗਲੀਚਾ ਗਲੂਚਾ ਤਾਂ ਨਹੀਂ ਲੈਣਾ ਕੋਈ? ਉਹ ਸੋਹਣੇ ਲੈ ਉਹੀ ਚੀਜ਼ਾਂ ਮੁੜ ਮੁੜ ਮੁੜ।
ਆ ਆਪਣੀ ਰੂਮ ਨਾਲ ਆਹ ਰੂਮ ਦਾ ਆਪਣੇ ਆ ਦੇਖੋ, ਹੈਗਾ ਨਾ ਉਹੀ ਕਲਰ।
ਹਾਂ ਵਾਹ ਜੀ ਵਾਹ, ਨਹੀਂ ਉਹ ਸੋਹਣੇ, ਤੈਨੂੰ ਸੇਲਜ਼ਮੈਨ ਵਧੀਆ ਬਣ ਜਾਏਗੀ ਤੂੰ ਤੇ ਲਾ ਦੇ ਵੇਚਣ ਵੂਚਣ ਤੈਨੂੰ।
ਆ ਆ ਸੋਹਣੇ ਆ।
ਉਹ ਕਿਸੇ ਨੂੰ ਕਹੇ ਦੀ ਇਹਨੂੰ ਇਹ। ਹਾਂ ਨੀਕਰ ਲੈ ਲਈ ਲੈ।
ਕੋਈ ਕੁਛ ਦੇਖਦਾ, ਕੋਈ ਕੁਛ। ਇਹ ਨੀਕਰ ਜਾਂ ਬੂਟ।
ਉਹ ਦਦਾਰ ਤਾਂ ਐ ਲੱਭੀ ਜਾਂਦਾ ਜਿਵੇਂ ਕੱਲ ਪਰਸੋਂ ਰੱਖ ਕੇ ਗਿਆ ਹੁੰਦਾ ਇੱਥੇ ਕੁਛ ਹੈ। ਓਏ
ਆ ਆ ਦੇਖਿਓ, ਆ ਟੈਗ ਆ ਗਿਆ ਮੂੰਹ ਤੇ।
ਸੋਹਣਿਆ ਲੈ ਬਾ ਤੈਨੂੰ ਦਵਾਤੀ ਐਨਕ ਐਨਕ ਕਰਦੀ ਜਾ।
ਅੱਛਾ,
ਸੱਚੀ ਬਹੁਤ ਸੋਹਣੀ ਆ, ਮਜ਼ਾਕ ਨਹੀਂ ਕਰਦਾ।
ਓਏ ਸੱਠ ਰੁਪਏ ਦੀ
ਕਸਟਮਾਈਜ਼ ਬਾਈ ਗੁੱਚੀ।
ਲੈ ਲਾ ਫਿਰ, ਫੇਰ ਕੱਲ ਨੂੰ ਨਾ ਮੈਨੂੰ ਕਹੀਂ ਵੀ ਐਨਕਾਂ ਨਹੀਂ ਦਵਾਈਆਂ ਗੁੱਚੀ ਦੀਆਂ।
ਦਾ ਰਹਿੰਦੇ ਆ। ਇੰਦਰ ਆ ਇਹਦੀ ਇਹਦੀ ਸ਼ੇਪ ਕਿੰਨੀ ਸੋਹਣੀ ਹੈ ਨਾ।
ਉਹ ਤਾਂ ਹੀ ਤਾਂ ਕਹਿਣਾ ਲੈ ਲਾ।
ਲੁੱਚੀ ਦੀ ਲੁੱਚੀ।
ਮੈਂ ਤਾਂ
ਦਦਾਰ ਲੱਭਿਆ ਨੀ ਤੇਰਾ ਨੀਕਰ?
ਇਹ ਤਾਂ ਐ ਜਿਵੇਂ ਰੱਖ ਕੇ ਗਿਆ ਹੁੰਦਾ
ਨਹੀਂ ਇਹ ਤਾਂ ਐ ਪਰਸੋਂ ਆਪਦੇ ਲਾ ਕੇ ਤਾਂ ਨਹੀਂ ਰੱਖ ਗਏ ਇੱਥੇ ਕੋਈ ਹੈ। ਓਏ
ਇਦੋਂ ਬਾਅਦ।
ਕੇਕ ਲੈਣਾ ਏ ਓਕੇ ਬਾਈ ਦਾ ਅੱਜ ਹੈਗਾ ਜਨਮ ਦਿਨ, ਮਨਾਵਾਂਗੇ, ਸਰਪ੍ਰਾਈਜ਼ ਦਵਾਂਗੇ ਅੱਜ। ਚਾਰ ਪੰਜ ਸਾਲਾਂ ਬਾਅਦੋਂ ਤੇਰੇ ਡੈਡੀ ਦਾ ਜਨਮ ਦਿਨ ਮਨਾਉਣਾ, ਦੇਖ ਲੈ।
हम्म ये भी ले लो, पॉप भी ले ले।
ਆਫ ਲੈ ਲਾ, ਕੇਕ ਦੇਖ ਕਿਹੜਾ ਲੈਣਾ। ਏਡੇ ਏਡੇ ਇਹ ਵੱਡੇ ਨਹੀਂ ਹੈਗੇ।
नहीं नहीं है।
ਇਹਦਾ ਕੇਕ ਆਪਣੇ ਟੱਬਰ ਵਾਲਾ ਦਾ ਗਾਹ ਪਾ ਦੇਣਗੇ ਇੰਨੇ ਕੁ ਦਾ ਤਾਂ। ਇਹਦਾ ਕੇਕ ਦੋ ਲੈ ਕੇ ਜਾਣੇ ਬਣੇ ਇਸ ਹਿਸਾਬ ਨਾਲ ਮੈਨੂੰ ਲੱਗਦਾ ਹਨਾ।
हाँ। हम्म ये तो तो इतने बड़े केक
ਇਹ ਤੋਂ ਵੱਡਾ ਹੈਗਾ ਕੇਕ ਜੀ?
हमारे यहाँ जनता ज्यादा है, पंद्रह लोग। तो दो ले जा बेटा। दो अलग अलग ले जाओ ना फिर। हाँ, अलग अलग फ्लेवर में ले जा।
ਹਾਂ ਇਹ ਗੱਲ ਸਹੀ ਹੈ ਬਾਈ ਦੀ, ਅੱਡ ਅੱਡ ਫਲੇਵਰ ਚ ਲੈ ਚੱਲਦੇ।
हम्म
ਕਿਹੜਾ ਕਿਹੜਾ ਲੈਣਾ ਹੁਣ ਦੇਖ ਬਈ ਤੂੰ।
एक चॉकलेट ले लेने हैं।
ਹਾਂ
बटर स्कॉच में सबसे पहला नंबर थोड़ा कॉर्नर पे नीचे। वो बटर स्कॉच ले लो।
ਹਾਂ ਇਹ ਵੀ ਸੋਹਣਾ, ਆ ਵੀ ਸੋਹਣਾ ਹਨਾ।
हाँ, बाकी गुड़िया रोज रोज दे।
ਹੈ ਆਹੋ, ਇੱਕ ਕੁੜੀਆਂ ਵਾਲਾ ਲੈ ਲੈ, ਇੱਕ ਮੁੰਡਿਆਂ ਵਾਲਾ ਲੈ ਲੈ, ਇੱਕ ਆਹ ਲੈ ਲੈਂਦੇ ਆ ਮੇਰੇ ਹਿਸਾਬ ਨਾਲ, ਇੱਕ ਉਹ ਲੈ ਲੈਂਦੇ ਆ।
हाँ हाँ, एक काला लेंगे। ये दोनों निकाल दो। कौन कौन से?
ਆਹ ਦੇ ਦੋ ਜੀ ਦੋ, ਉਧਰੋਂ ਪਹਿਲੇ ਨੰਬਰ ਵਾਲਾ, ਇਧਰੋਂ ਦੂਜੇ ਨੰਬਰ ਵਾਲਾ ਜੀ।
एक ये फर्स्ट वाला और ये।
ਚਲ ਨਹੀਂ ਬੰਬ ਤਾਂ ਉਹਨੇ ਆਪੇ ਹੀ ਚਲਾ ਦੇਣੇ ਆ।
और कोई बम बम तो नहीं ले रहे?
ਮੈਂ ਲਿਖਣਾ ਤਾਂ ਹੈਗਾ ਯਾਰ, ਲੈ ਲੈ ਲਗਾ ਯਾਰ।
लिखना ना की लिखाई है?
ਸਾਲਾ ਡੈਡੀ ਤੇਰੇ ਦਾ ਜਨਮ ਦਿਨ ਹੈ, ਕਹਿੰਦਾ ਕੀ ਲਿਖਾਈਏ।
ये डैडी का बर्थडे
ਹੋਰ ਯਾਰ ਬਾਈ, ਇਹ ਹੈਪੀ ਬਰਥਡੇ ਡੈਡ ਲਿਖਦੇ ਆ ਹਨਾ।
है। हाँ, डैड लिख दो।
ਦੂਜੇ ਤੇ ਤਾਂ ਰਹਿਣ ਦੇ ਲਿਖਾਉਣ ਨੂੰ ਤਾਂ ਲਿਖਾਉਣਾ।
ਹਾਲੋ ਦੂਜੇ
ਦੂਜੇ ਤੇ ਵੀ ਦੂਜੇ ਤੇ ਵੀ ਲਿਖਦੀ ਬਾਈ ਯਾਰ।
ਸਭੀ ਡੈਡ ਲਿਖਣਾ।
ਹਾਂ।
ਡੈਡ ਹੀ ਲਿਖਣਾ।
ਜਨਮ ਦਿਨ ਡੈਡੀ ਦਾ, ਡੈਡੀ ਲਿਖੂਗਾ। ਦੋ ਹੋਰ ਦੇ ਦੋ ਪਾਰਟੀ ਪੌਪ ਜੀ। ਬਾਲੀ ਬਰਫ਼ ਤਾਂ ਨਹੀਂ ਜੰਮੀ ਕੇਕ ਦੇ ਵਿੱਚ?
नहीं नहीं, तो ये फ्रिज है ना, फ्रिज की।
ਇਹ ਸਭ ਤੋਂ ਪੁਰਾਣੀ ਦੁਕਾਨ ਆ ਬਾਈ ਉਹਨਾਂ ਕੋਲੇ, ਛੋਟੇ ਛੋਟੇ ਹੁੰਦੇ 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 ਜਦੋਂ ਇੱਧਰ ਘਰ ਹੁੰਦਾ ਸੀ।
ਅੱਗੇ ਸੀ ਦੁਕਾਨ ਪਹਿਲਾਂ ਇੱਧਰ ਇਹਨਾਂ ਨੇ ਫਿਰ।
ਹਾਂ।
ਆ ਜਾ ਬੇਟਾ।
ਬਰਥਡੇ ਬੁਆਏ ਆ ਗਏ ਵੀ, ਬਰਥਡੇ ਬੁਆਏ। ਕਿੰਨੇ ਸਾਲਾਂ ਦੇ ਹੋ ਗਏ ਜੀ ਫਿਰ ਅੱਜ ਤੁਸੀਂ?
ਉੱਨੀ ਸਾਲਾਂ ਦੇ।
ਆ ਬਾਤ ਰੇ।
ਉੱਨੀ ਸਾਲਾਂ ਦੇ ਹੋ ਗਏ।
ਉੱਨੀ ਸਾਲਾਂ ਦੇ ਜੱਟ ਨੂੰ।
ਹਾਂਜੀ।
ਪੰਜ ਦਿਨ ਪਹਿਲਾਂ ਗੁੱਡੀ ਹੋਇਆ ਉੱਨੀ ਸਾਲਾਂ ਦਾ।
अच्छा, एक जैसे दिखते।
ਹਾਂ।
ਸਹੀ ਗੱਲ ਆ। ਮੈਂ ਕੱਦੂ ਨੂੰ ਦੇਖ ਕੇ ਬਹੁਤ ਸ਼ੌਕ ਹੋਈ ਅੱਜ, ਕਿਉਂਕਿ ਮੈਂ ਵੀਰੇ ਨੂੰ ਪਟਕੇ ਚ ਦੇ ਇਹ ਅ, ਕਿ- ਕਿੰਨੇ ਸਾਲ ਚ ਦੇ ਆ?
ਦੇਖਿਆ ਕਦ ਸੀ ਤੁਸੀਂ?
ਬੰਦ ਕਰ ਦੋ।
ਦੋ ਹਜ਼ਾਰ ਪੰਦਰਾਂ ਚ।
ਨਾ ਪਾਇਓ।
ਹਾਂ।
ਇੱਥੇ ਇੱਥੇ ਕੱਟਣਾ, ਇੱਥੇ ਕੱਟਣਾ।
ਕੱਲ ਬਾਈ ਵੀ ਨਹੀਂ ਆਣੀ।
ਨਹੀਂ, ਉਹ ਉੱਥੇ ਚੱਲਦੇ ਆ।
ਆਪ ਹੀ ਝਾੜੂ ਜਾ ਕੇ ਸਵੇਰੇ ਮੈਟ ਝਾੜ ਝਾੜ ਕੇ।
ਹਾਂ ਵੀ ਸਵੇਰੇ ਕੱਲ ਕੱਲ ਬਾਈ ਨੇ ਨਹੀਂ ਆਉਣਾ।
ਆ ਜਾਓ ਮਾਸੀ, ਆ ਜਾਓ ਮਾਸੀ, ਆ ਜਾਓ, ਆ ਜਾਓ, ਭੱਜ ਆਓ।
दादी तो दूर से चलते आते।
आज मेरी माँ को पता ही नहीं चला कि मेरे मुंडे
ਪਤਾ ਸੀ ਉਹਨਾਂ ਨੂੰ, ਪਤਾ ਸੀ ਉਹਨਾਂ ਨੂੰ।
ਮਾਸੀ ਨੂੰ ਤਾਂ ਚਾਅ ਚੜਿਆ ਹੋਇਆ ਇਸ ਵੇਲੇ ਪੂਰਾ ਉਦੋਂ।
ਲੱਗਿਆ ਕਿ ਮੇਰੇ ਮੁੰਡੇ ਦਾ ਜਨਮ ਦਿਨ।
ਸਹੀ ਗੱਲ ਆ।
ਮੈਂ ਮਾਂ ਉਤਰੇ।
ਮੰਮੀ ਭੁੱਲ ਗਈ ਹੋਣੀ ਆ, ਨਹੀਂ ਤਾਂ ਮੰਮੀ ਤਰੀਕਾ ਯਾਦ ਰੱਖਦੀ ਆ।
ਨਹੀਂ, ਯਾਦ ਸੀ ਮਾਸੀ ਜੀ ਨੂੰ।
ਹਾਂ, ਠੀਕ ਹੈ।
ਮੇਰੀਆਂ ਲੌਟੀਆਂ ਹੈਗੇ।
साहब दादी सुबह बोल जाता।
ਹਾਂ।
जब भी सालगिरह है।
ਹਾਂ, ਸੱਚੀ ਜਸਵੀਰ ਦੀ ਸਾਲ।
ਇਹ ਬੋਲੇ ਸੀ।
दादी आओ।
एक तो ही।
ਆ ਜਾਓ ਮਾਸੀ, ਆ ਜਾਓ, ਇੱਧਰ ਆ ਜਾਓ।
की तोड़ तो भी गग्गूल सरी की हुई।
ਇੱਧਰ ਬਹਿ ਜਾ।
झूम झूम के चलते आते।
ਹਾਂ, ਬਹਿ ਜਾਓ।
ਜੱਟ ਹਾਥੀ ਤੇ ਗੱਗੂ ਗਿੱਲ।
ਤੂੰ ਵੀ ਬਹਿ ਜਾ ਇੱਧਰ ਭੈਣੇ।
ਮੈਂ ਬੈਠਾ ਲੈ ਆਈ ਮਾਂ ਦਾਸ ਹੈ।
ਹਾਂ, ਲਿਆ, ਦੋ ਕੇਕ ਲਿਆਂਦੇ ਆ।
ਦੋ।
ਹਾਂ, ਇੱਕ ਤਾਂ ਛੋਟਾ ਛੋਟੇ ਸੀਗੇ, ਮੈਂ ਕਿਹਾ ਦੋ ਲਿਆ। ਉਹ ਤਾਂ ਹੀ ਦੋ ਲਿਆਂਦੇ ਆਪਾਂ ਆਪਾਂ ਤਾਂ ਹੀ ਦੋ ਲਿਆਂਦੇ ਆ, ਦੋ ਕੇਕ।
ਬੰਦ ਕਰਿਓ।
ਮਾਈਂਡ ਸਾਡੇ ਨਹੀਂ ਨਹੀਂ, ਉਹ ਤਾਂ
ਦੋਨਾਂ।
ਉਹ ਹੁਣ
ਕਿੱਥੇ ਲਿਖਿਆ ਇਹ ਐਵੇਂ ਨਿਕਲ ਕੇ।
ਬਸ ਚੈੱਕ ਹੋ ਗਈ।
ਦੂਰ
ਚੱਲਿਆ ਵੀ ਉਹ ਬਾਈ।
Happy birthday to you.
Happy birthday.
ਚੱਲੇ ਜੀ।
ਚੱਲੇ ਨਹੀਂ, Indore ਵਾਲੇ ਪਟਾਕੇ ਪਾ ਕੇ।
ਉਹ ਵਾਹ ਜੀ।
अब आज चाचू अपन ने तो फोड़े नहीं, गुरुजी में अकेले ने फोड़े यहाँ पे। इसके बुक है गुरुजी कल्ले की बुक है।
दो दो मोड़ दिए।
ਚਲੋ ਵੀ।
चाचू के।
मैंने मना
ਤਾਂ ਉਹਨਾਂ ਦਾ ਬਹੁਤ ਗਾਹ ਪਾਉਂਦੇ ਆ ਉਹ।
चाचू तो बंदे
ਇਹ ਆ ਫੇਰ ਵਧੀਆ ਵਾ ਕਾਗਜ਼ 'ਚ ਹਨਾ, ਜੋ ਤੇ ਰੋਟੀ ਇਹ ਜਿੱਤੇ
ਉਹ ਜਿਹੜੇ ਸਪਾਰਕਲ ਵਾਲੇ ਬਾਰੇ ਖਿੰਡਦੇ ਆ।
ਉਹ ਬਾਲੇ ਮਾੜੇ ਆ।
दादी को केक नहीं खिलाया कोई भी, है ना?
ਨਹੀਂ ਮਾੜਾ ਇਹ ਤੁਸਕਾ ਦੋ।
हाँ यार, हाँ। फीमेल वाले खिला दो।
मेरे को तो खिला दो भी।
ਚਲੋ ਜੀ।
मेरी माँ को तो खिला दे।
ਹਾਂ।
हाँ, जिनने पैदा करा मेरे को।
ਹਾਂ, ਸਹੀ ਗੱਲ ਆ ਜੀ।
लो ना।
दादी को
ਆ ਲਓ ਨਾ।
ਓਏ ਉਹ ਖਵਾਓ ਯਾਰ, ਉਹ ਖਵਾਓ, ਉਹ ਪੋਲਾ ਵਾ।
हाँ हाँ।
ਹਾਂ ਹਾਂ।
हाँ।
ਇਹ ਹਾਂ, ਨਹੀਂ ਵੀ ਹਾਂ, ਸਹੀ ਹੈ, ਸਹੀ ਹੈ ਮਾਸੀ।
अरे घर क्यों?
ਹਾਂ।
आओ चाचू, उधर उधर बना ले।
ਉਹ ਭੈਣੇ।
ਭੈਣੇ ਰਹਿ ਗਈ, ਭੈਣੇ ਨੂੰ ਵੀ ਖਵਾਓ।
ਉਧਰ ਕੀ ਹੋ ਗਿਆ?
मैंने भी खिलाया था ना। मैं करा खिला।
हाँ, तो आओ।
अरे खा लिया ना मैं।
ਇਧਰ ਇਧਰ ਮੰਮੀ ਨੂੰ ਵੀ ਖਵਾਓ।
लो, थोड़ा थोड़ा खा लो।
ओरे ले लिए।
ਚਲੋ ਜੀ।
मैं खाता ही नहीं।
ਹਾਂ, ਪਰਮਾਤਮਾ ਲੰਮੀ ਉਮਰ ਕਰੇ।
चाचा उम्र बड़ा तो लंबी नहीं, अच्छी हो जीवन।
ਹਾਂ।
बड़ा नहीं हो बोलते, अच्छा हो जीवन।
ਹਾਂ।
हाँ, वो हो गया।
अच्छा ही है।
जल्दी से जल्दी जीवन ब्लेंडर से ब्लू लेवल पे पहुंच जाए।
अरे हाँ, वो यहाँ तो पहुंच गए। लो।
ब्लेंडर से ब्लू लेवल पे।
हाँ हाँ, मेरा पिता।
ਹਾਂ।
हाँ, I love you पुत्र।
ਪਾ ਦੇ।
हाँ।
ਚਲੋ ਵੀ ਸਾਰੇ ਉੱਠੋ, ਚਲੋ ਬਈ ਇੱਧਰ ਉੱਠੋ, ਇੱਧਰ।
ਚਲੋ ਜੀ।
ਚਾਚੀ ਚਲੋ ਭਾਬੀ।
ਆ ਜਾਓ।
काले क्यों लग रहे इतने?
ਮੰਮੀ ਤੂੰ ਵੀ ਪਾ ਦੇ।
ਐ ਭਾਬੀ ਦੀ ਤਾਂ ਬਣਾ ਦੇ ਚੱਲ।
मेरे पिते ने।
दादी अड्डा अड्डा ये आ खाओ।
ਓ ਓ ਓ ਮੁੰਡਾ।
क्या करो?
ਲਓ ਬਈ।
खाओ यार दादी।
ਓ ਮੁੰਡਾ, ਓ ਬਸ।
नहीं होंगे स्वाद बस।
ਐ ਲੋ ਨਾ।
देख लिया करना।
अमरजीत तो है नहीं थे।
मेरा।
ਹਾਂ।
ਇੰਦਰਜੀਤ ਕਹਿਣਾ ਸੀ।
ਹਾਂਜੀ ਮਾਸੀ।
ਮੈਂ ਕਿਹਾ ਵੀ ਤੂੰ ਆਇਆ।
ਹਾਂਜੀ।
ਖੁਸ਼ੀ ਚ ਪੁੱਤ।
ਨਹੀਂ ਕੋਈ ਗੱਲ ਨਹੀਂ ਮਾਸੀ।
ਕੇਕ।
ਇਹਦਾ ਜ਼ਿਆਦਾ ਹੀ ਹੁੰਦੀ ਆ ਮਾਸੀ, ਹੋਰ ਗੱਲ ਕੋਈ ਨਹੀਂ।
ਮਾਸੀ ਜੀ।
ਬੰਦੇ ਦਾ ਕੋਈ ਨਹੀਂ ਭਰੋਸਾ।
हाँ।
ਕਹਿੰਦਾ ਜੀ।
ਚਲੋ ਇੱਕ ਸਾਡੀ ਫੋਟੋ ਵੀ ਖਿੱਚਣੀ ਹੈ, ਇੰਦਰ ਤੁਸੀਂ ਉੱਧਰ ਹੋ ਜਾਓ।
ਜ਼ਿਆਦਾ ਬਹਿ ਜਾ ਪਾਣੀ ਹੋਈ, ਕੋਈ ਗੱਲ ਨਹੀਂ।
ਆ ਜਾਓ ਬਈ। ਆ ਜਾ।
ਮੇਰੇ ਨਾਲ ਕੌਣ ਆਇਆ? ਕੁੜੀ।
ਲੈ।
ਚਲੋ ਵੀ।
ਜੱਸੇ ਅੱਛਾ।
कर दिया चाची।